Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਪਿੰਡ ਡੱਲਾ ਦੇ ਸਰਪੰਚ ਮੇਜਰ ਸਿੰਘ ਬੋਪਾਰਾਏ ਨੇ ਸਰਪੰਚ ਬਣਨ ਤੋਂ ਬਾਅਦ ਆਪਣੇ ਹੀ ਪਿੰਡ ਦੇ ਦੋ ਪਰਿਵਾਰਾਂ ਨੂੰ ਆਪਣੀ ਨੇਕ ਕਮਾਈ ਵਿੱਚੋਂ ਪੱਕੇ ਮਕਾਨ ਬਣਾ ਕੇ ਦਿੱਤੇ। ਜਦੋਂ ਇਸ ਸਬੰਧ ਵਿੱਚ ਮੇਜਰ ਸਿੰਘ ਬੋਪਾਰਾਏ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਹਮੇਸ਼ਾ ਹੀ ਸਾਨੂੰ ਗਰੀਬਾਂ ਦੀ ਮਦਦ ਕਰਨੀ ਚਾਹੀਦੀ ਹੈ। ਅੱਗੇ ਉਹਨਾਂ ਨੇ ਕਿਹਾ ਕਿ ਇਹਨਾਂ ਦੋਵਾਂ ਪਰਿਵਾਰਾਂ ਵਿੱਚੋਂ ਇੱਕ ਪਰਿਵਾਰ ਐਸਾ ਹੈ ਜੋ ਕਿ ਦੋਨੇ ਹੀ ਅਪਾਹਜ ਹਨ ਅਤੇ ਮਿਹਨਤ ਮਜ਼ਦੂਰੀ ਕਰਕੇ ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਕਰ ਰਹੇ ਹਨ। ਜਦੋਂ ਇਸ ਸਬੰਧ ਵਿੱਚ ਅਪਾਹਜ ਨਾਲ ਗੱਲਬਾਤ ਕੀਤੀ ਗਈ ਤਾਂ ਉਹਨੇ ਕਿਹਾ ਕਿ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਪਰਮਾਤਮਾ ਦਾ, ਜਿਨ੍ਹਾਂ ਨੇ ਇਹੋ ਜਿਹੇ ਰੱਬ ਰੂਪੀ ਇਨਸਾਨ ਨੂੰ ਸਾਡੇ ਕੋਲ ਭੇਜਿਆ ਹੈ ਅਤੇ ਅਸੀਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਇਹ ਇੱਦਾਂ ਹੀ ਗਰੀਬ ਪਰਿਵਾਰਾਂ ਦੀ ਮਦਦ ਕਰਦਾ ਰਹੇ। ਜਦੋਂ ਦੂਸਰੇ ਪਰਿਵਾਰ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਵੀ ਪਰਮਾਤਮਾ ਅੱਗੇ ਅਰਦਾਸ ਕੀਤੀ ਕਿ ਪਰਮਾਤਮਾ ਇਹਨਾਂ ਦੇ ਕਾਰੋਬਾਰ 'ਚ ਵਾਧਾ ਪਾਵੇ ਅਤੇ ਮੇਜਰ ਸਿੰਘ ਬੋਪਾਰਾਏ ਇੱਦਾਂ ਹੀ ਸਾਡੇ ਵਰਗੇ ਗਰੀਬ ਲੋਕਾਂ ਦੀ ਮਦਦ ਕਰਦੇ ਰਹਿਣ। ਕਾਦੀਆਂ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਮੈਂ ਮੇਜਰ ਸਿੰਘ, ਸਰਪੰਚ ਗ੍ਰਾਮ ਪੰਚਾਇਤ ਡੱਲਾ, ਬਲਾਕ ਕਾਦੀਆਂ। ਸੋ ਫਿਲਹਾਲ ਅਜੇ ਨਵੇਂ-ਨਵੇਂ ਸਰਪੰਚ ਬਣੇ, ਕੋਈ ਗ੍ਰਾਂਟ ਨਹੀਂ ਸੀਗੀ ਸਾਡੇ ਕੋਲ। ਅਸੀਂ ਆਪਣੀ ਜੇਬ ਚੋਂ ਕੁਝ ਆਪਣੇ ਸਾਥੀਆਂ ਦੀ ਮਦਦ ਕਰਕੇ ਇਸ ਗਰੀਬ ਪਰਿਵਾਰ ਦਾ, ਜਿਹਦਾ ਨਾਂ ਸੁੱਖਾ ਉਰਫ ਡੋਡੀ ਵੀ ਇਹਨੂੰ ਕਹਿੰਦੇ ਨੇ, ਪਿੰਡ ਡੱਲੇ ਦੇ ਰਹਿਣ ਵਾਲਾ, ਇਹਦਾ ਘਰ ਜਦੋਂ ਆਪਾਂ ਦੇਖਿਆ ਤੇ ਬਹੁਤ ਮਾੜੇ ਹਾਲਾਤ ਸੀਗੇ। ਸੋ ਫਿਰ ਅਸੀਂ ਆਪਣੇ ਸਾਥੀਆਂ ਨਾਲ ਸਲਾਹ ਕਰਕੇ ਇਸ ਦੇ ਘਰ ਦੀ ਤਿਆਰੀ ਸ਼ੁਰੂ ਕੀਤੀ। ਸੋ ਤਿਆਰੀ ਹੁੰਦਿਆਂ ਹੁੰਦਿਆਂ ਥੋੜਾ ਟਾਈਮ ਲੱਗਾ, ਪਰ ਅੱਜ ਗੁਰੂ ਮਹਾਰਾਜ ਦੀ ਕਿਰਪਾ ਨਾਲ ਤੁਸੀਂ ਵੇਖ ਸਕਦੇ ਜੇ ਕਿ ਅੱਜ ਲੈਂਟਰ ਦੀ ਫੁੱਲ ਬਟਾ ਫੁੱਲ ਤਿਆਰੀ ਆ। ਹੋਰ ਦਸ ਮਿੰਟ 'ਚ ਜਿਹੜਾ ਸਾਰਾ ਲੈਂਟਰ ਪੈਣਾ ਸਟਾਰਟ ਹੋ ਜਾਣਾ। ਸੋ ਅਸੀਂ ਤੇ ਚਲੋ ਵਾਹਿਗੁਰੂ ਸੱਚੇ ਪਾਤਸ਼ਾਹ ਕਿਰਪਾ ਰੱਖੇ ਸਾਡੇ ਭਰਾਵਾਂ ਤੇ ਜਿਹੜੇ ਸਾਡੀ ਬਾਂਹ ਫੜਦੇ ਆ। ਸੋ ਇਸੇ ਤਰ੍ਹਾਂ ਗਰੀਬਾਂ ਦੀ ਮਦਦ ਕਰਦੇ ਰਹੀਏ। ਇਹ ਬਾਕੀ ਮੈਂ ਇੱਕ ਵਿਸ਼ੇਸ਼ ਤੌਰ ਤੇ ਕਹਿਣਾ ਚਾਹੂੰਗਾ ਆਮ ਜਨਤਾ ਨੂੰ ਕਿ ਇਹ ਕੋਈ ਸਰਕਾਰੀ ਪੈਸੇ ਜਾਂ ਕਿਸ ਤਰ੍ਹਾਂ ਨਹੀਂ ਅਸੀਂ ਬਣਾ ਰਹੇ, ਆਪ ਪਾਕਟ ਚੋਂ ਪੈਸੇ ਲਾ ਕੇ ਇਸ ਗਰੀਬ ਪਰਿਵਾਰ ਦਾ ਘਰ ਬਣਾ ਰਹੇ ਹਾਂ। ਸੋ ਪਿੱਛੇ ਕੱਲ ਦੋ ਚਾਰ ਦਿਨ ਦੀ ਠਹਿਰ ਕੇ ਗੱਲ, ਇੱਕ ਲੈਂਟਰ ਅਸੀਂ ਪਹਿਲੋਂ ਪਾ ਚੁੱਕੇ ਹਾਂ ਜਿੰਦੇ ਵੀਰ ਦਾ, ਉਹ ਵੀ ਬਹੁਤ ਖੁਸ਼ ਵਾ ਅੱਜ। ਤੇ ਅੱਗੇ ਇਸ ਤੋਂ ਬਾਅਦਾਂ ਇੱਕ ਘਰ ਹੋਰ ਤਿਆਰ ਹੋ ਰਿਹਾ, ਉਹਨਾਂ ਦੇ ਵੀ ਥੋੜੇ ਦਿਨਾਂ 'ਚ ਹੀ ਲੈਂਟਰ ਗੁਰੂ ਮਹਾਰਾਜ ਦੀ ਕਿਰਪਾ ਨਾਲ ਪਾ ਦਾਂਗੇ। ਵਾਹਿਗੁਰੂ ਜੀ ਕਾ ਖਾਲਸਾ। ਹਾਂ, ਪੈਸੇ ਤੇ ਵੇਖੋ ਬਹੁਤ ਲੱਗਦੇ ਨੇ, ਪਰ ਹੁਣ ਉਹਨਾਂ ਨੇ ਗਰੀਬ ਪਰਿਵਾਰ ਨੇ ਉਹਨਾਂ ਆਪ ਵੀ ਹੱਥੀਂ ਮਿਹਨਤ ਬੜੀ ਕੀਤੀ, ਦੋਵਾਂ ਜੀਆਂ ਨੇ, ਹੈਗੇ ਹੈਂਡੀਕੈਪਟ ਆ, ਪਰ ਖੁਦ ਬੱਜਰੀ ਕੁੱਟਦਾ, ਖੁਦ ਆਪ ਨਾਲ ਮਿਸਤਰੀਆਂ ਨਾਲ ਲੱਗਦਾ ਜਿੰਨੇ ਜੋਗਾ। ਸੋ ਇੱਥੇ ਵੀ ਇਸ ਪਰਿਵਾਰ ਦੀ ਵੀ ਗੱਲ ਕਰੀਏ ਤੇ ਇਹ ਵੀ ਲੇਬਰ ਦਾ ਕੰਮ ਖੁਦ ਨਾਲ ਆਪ ਲੱਗੇ ਹੋਏ ਆ। ਚਲੋ ਅਸੀਂ ਕੁਝ ਸੀਮਟ, ਰੇਤਾ, ਬੱਜਰੀ ਜਾਂ ਇੱਟਾਂ ਵਗੈਰਾ ਦੇਤੀਆਂ, ਬਾਕੀ ਆਪ ਮਿਹਨਤ ਪਰਿਵਾਰ ਕਰ ਰਹੇ ਨੇ। ਸੋ ਮਟੀਰੀਅਲ ਦਾ ਲਗਭਗ ਕੋਈ ਤਿੰਨ ਕੁ ਲੱਖ ਦੇ ਕਰੀਬ ਕਰੀਬ ਜਿਹੜਾ ਖਰਚਾ ਹੁਣ ਤੱਕ ਆ ਚੁੱਕਾ ਵਾ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਮੈਂ ਉਸ ਪਰਮੇਸ਼ਰ ਦਾ ਧੰਨਵਾਦ ਕਰਦਾ ਵਾਂ ਜਿਸ ਪਰਮੇਸ਼ਰ ਨੇ ਸਾਨੂੰ ਇਹ ਦਿਨ ਅੱਜ ਵਿਖਾਲਿਆ ਹੈ। ਸਭ ਤੋਂ ਪਹਿਲਾਂ ਮੈਂ ਭਾਜੀ ਮੇਜਰ ਸਿੰਘ ਜੀ ਬੋਪਾਰਾਏ ਦਾ ਬਹੁਤ ਬਹੁਤ ਧੰਨਵਾਦ, ਇਹਦੇ ਪਰਿਵਾਰ ਦਾ, ਇਹਦੇ ਬੱਚਿਆਂ ਦਾ। ਸਾਡੇ ਜਿਹੜੇ ਕਮਰੇ ਸੀ, ਮੇਰੀ ਫਰਮਾਇਸ਼ ਸੀ, ਇਹਨਾਂ ਨੇ ਮੇਰੇ ਕਮਰੇ ਜਿਹੜੇ ਬਣਵਾ ਕੇ ਦਿੱਤੇ ਸੀ, ਕਿਉਂਕਿ ਜਦੋਂ ਸਾਡੇ ਕਮਰੇ ਚੋਂਦੇ ਹੁੰਦੇ ਸੀ ਤੇ ਸਾਡਾ ਬੜਾ ਮਾੜਾ ਹਾਲ ਸੀ। ਅਸੀਂ ਦੋਵੇਂ ਜੀ ਹੈਂਡੀਕੈਪ ਵਾ ਤੇ ਇਹਨਾਂ ਨੂੰ ਮੈਂ ਫੋਨ ਕਰਦਾ ਤੇ ਇਹਨਾਂ ਨੇ ਕਿਹਾ ਕਿ ਅਸੀਂ ਤੇਰੇ ਕਮਰੇ ਬਣਾਵਾਂਗੇ। ਇਹ ਜਿਹੜੇ ਕਮਰੇ ਬਣਾਏ ਨੇ, ਇਹਨਾਂ ਨੇ ਕੋਈ ਗ੍ਰਾਂਟ ਦੇ ਵਿੱਚੋਂ ਨਹੀਂ ਬਣਾਏ। ਮ- ਮੇਜਰ ਸਿੰਘ ਜੀ ਬੋਪਾਰਾਏ ਐ ਦੀ ਲੰਘਣ ਡੇ ਸੀ, ਬਾਰਿਸ਼ ਹੋਣ ਡਈ ਸੀ ਤੇ ਇਹਨਾਂ ਨੇ ਸਾਡੇ ਵੱਲ ਵੇਖਿਆ ਤੇ ਇਹਨਾਂ ਨੇ ਆਪਣੀ ਪੋਕਟ ਦੇ ਵਿੱਚੋਂ, ਆਪਣੇ ਦਾ- ਦਾਨ ਦੇ ਵਿੱਚੋਂ ਦਾਨ ਦੇ ਕੇ ਤੇ ਇਹਨਾਂ ਨੇ ਸਾਡੇ ਜਿਹੜੇ ਕਮਰੇ ਬਣਵਾਏ ਨੇ। ਤੇ ਇਹਨਾਂ ਨੇ ਮੈਂ ਇਹ ਗੱਲ ਕਹਿੰਦਾ ਰਿਹਾ ਕਿ ਇਹ ਕਹਿੰਦੇ ਸੀ, ਭਾਜੀ ਕਹਿੰਦਾ ਮੈਂ ਬਣਵਾਵਾਂਗਾ। ਅਸੀਂ ਦੋਵੇਂ ਜੀ ਹੈਂਡੀਕੈਪ ਆ, ਬੱਚੇ ਮੇਰੇ ਛੋਟੇ ਛੋਟੇ ਨੇ ਤੇ ਇਹਨਾਂ ਨੇ ਮੇਰੀ ਬਹੁਤ ਬਹੁਤ ਮਦਦ ਕੀਤੀ ਆ। ਪਰ ਪ੍ਰਮਾਤਮਾ ਖੁਦਾ ਇਹਨਾਂ ਤੇ ਮਿਹਰ ਕਰੇ, ਕਿਰਪਾ ਕਰੇ।
ਮੇਰਾ ਨਾਮ ਮਨਜੀਤ ਕੌਰ ਹੈ ਤੇ ਸਾਡੇ ਘਰ ਦੇ ਹਾਲਾਤ ਬਹੁਤ ਮਾੜੇ ਸੀ। ਅਹ ਸਰਪੰਚ ਸਾਹਿਬ ਮੇਜਰ ਸਿੰਘ ਨੇ ਸਾਡੀ ਬਹੁਤ ਮਦਦ ਕੀਤੀ ਆ। ਸਾਡੇ ਬਾਲਿਆਂ ਵਾਲੇ ਕੋਠੇ ਸੀ, ਟੁੱਟੇ ਸੀ ਬਾਲੇ। ਤੇ ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ, ਆਪਣੇ ਕੋਲੋਂ ਪੈਸੇ ਲਾ ਕੇ ਸਾਨੂੰ ਇਹਨਾਂ ਨੇ ਦਿੱਤੀ ਮਦਦ ਦਿੱਤੀ ਆ। ਹਾਂਜੀ, ਪਰਮਾਤਮਾ ਨੇ ਕੋਈ ਹੀਲਾ ਵਸੀਲਾ ਲਾਇਆ ਤੇ ਇਹਨਾਂ ਨੇ ਭੇਜਿਆ ਤੇ ਸਾਡੀ ਮਦਦ ਕੀਤੀ। ਇਹਨਾਂ ਦਾ ਬਹੁਤ ਧੰਨਵਾਦ ਕਰਦੇ ਅਸੀਂ ਸਰਪੰਚ ਸਾਹਿਬ ਦਾ ਤੇ ਆਪਣੇ ਕੋਲੋਂ ਪਾਕਟ ਵਿੱਚੋਂ ਪੈਸੇ ਆਪਣੇ ਚੋਂ ਲਾਏ ਇਹਨਾਂ ਨੇ। ਹਾਂਜੀ, ਇਹਨਾਂ ਨੂੰ ਪ੍ਰਮਾਤਮਾ ਨੇ ਭੇਜਿਆ ਵਾ ਤੇ ਪਰ ਇਹਨਾਂ ਨੂੰ ਰੱਬ ਹੋਰ ਬਰਕਤ ਦੇਵੇ, ਹੋਰ ਇਹਨਾਂ ਦੀ ਵੀ ਮਦਦ ਕਰੇ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਖਾਲਸਾ ਫਤਿਹ। ਸਰਦਾਰ ਮੇਜਰ ਸਿੰਘ ਸਾਡੇ ਸਰਪੰਚ ਸਾਹਿਬ, ਮਹਾਰਾਜ ਨੇ ਇਹਨਾਂ ਤੇ ਕਿਰਪਾ ਕੀਤੀ, ਪਰਮਾਤਮਾ ਨੇ ਬਹੁਤ ਵਧੀਆ ਬਲ ਬਖਸ਼ਿਆ ਇਹਨਾਂ ਨੂੰ, ਚੜ੍ਹਦੀ ਕਲਾ 'ਚ ਕੀਤਾ। ਇਹਨਾਂ ਨੇ ਬਹੁਤ ਜ਼ਿਆਦਾ ਕਿਰਪਾ ਕਰਨ ਦੇ ਆ, ਪੈਸੇ ਲਾਉਣ ਦੇ ਆ, ਕੋਠੇ ਪਾ ਕੇ ਦੇਣ ਦੇ ਆ। ਬਹੁਤ ਵਧੀਆ ਇਹਨਾਂ ਦਾ ਧੰਨਵਾਦ ਚੱਲਣ ਡਿਆ। ਮਹਾਰਾਜ ਨੇ, ਪਰਮਾਤਮਾ ਨੇ ਬਹੁਤ ਵਧੀਆ ਬੰਦਾ ਘੱਲਿਆ ਕਿ ਸਾਡੇ ਕੋਲ, ਬੜੀ ਕਿਰਪਾ ਕੀਤੀ ਆ। ਆਪਣੇ ਕੋਲੋਂ ਵੀ ਪੈਸੇ ਲਾ ਲਾ ਕੇ ਕੋਠੇ ਪਾਉਂਦੇ ਨੇ। ਮਹਾਰਾਜ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ, ਸਰਦਾਰ ਮੇਜਰ ਸਿੰਘ ਸਰਪੰਚ ਸਾਹਿਬ।